ਇਹ ਮਾਡਲ ਆਪਣੇ ਪੰਜਾਬੀ ਕਲਾਕਾਰਾਂ ਨੂੰ ਦਰਸਾ ਰਹੇ ਨੇ। ਸਾਹਮਣੇ ਯਮਲਾ ਜੱਟ ਦੀ ਤੇ ਕੁਲਦੀਪ ਮਾਣਕ, ਹੰਸਰਾਜ ਹੰਸ ਤੇ ਗੁਰਦਾਸ ਮਾਨ, ਬੱਬੂ ਮਾਨ ਤੇ ਸੁਰਿੰਦਰ ਸ਼ਿੰਦਾ। ਇਹ ਮਾਡਲ ਆਪਣੇ ਪੰਜਾਬੀ ਸਿੰਗਰਾਂ ਨੂੰ, ਪੰਜਾਬੀ ਕਲਾਕਾਰਾਂ ਨੂੰ ਦਰਸਾ ਰਹੇ ਨੇ। ਇਹ ਆਪਣੇ ਸੁਰਜੀਤ ਸਰ। ਇਹ ਜਿਹੜਾ ਮਾਡਲ ਹੈ, ਗੁਰਮਤਿ ਕਾਵਿ ਨੂੰ ਦਰਸਾ ਰਿਹਾ ਹੈ, ਗੁਰਮਤਿ ਕਾਵਿ। ਤੇ ਇਹ ਜਿਹੜੇ ਇੱਧਰ ਨੇ ਕਿੱਸਾ ਕਾਵਿ ਤੇ ਸੂਫੀ ਕਾਵਿ। ਤੇ ਜਿਹੜਾ ਇੱਧਰ ਹੈ, ਇਹ ਹੈਗਾ ਆਧੁਨਿਕ ਕਾਵਿ। ਤੇ ਇਹ ਪੁਰਾਣੇ ਪੰਜਾਬ ਦਾ ਨਕਸ਼ਾ ਹੈ। ਤੇ ਉਹ ਸਾਹਮਣੇ ਜਿਹੜਾ ਮਾਡਲ ਹੈ, ਪੰਜਾਬ ਦੀਆਂ ਰੁੱਤਾਂ ਨੂੰ ਦਰਸਾ ਰਿਹਾ ਹੈ। ਤੇ ਜਿਹੜਾ ਇਹ ਮਾਡਲ ਹੈ, ਸਮਾਂ ਕਵਿਤਾ ਨੂੰ ਦਰਸਾ ਰਿਹਾ ਹੈ। ਤੇ ਇਹ ਮਾਡਲ ਵਿਸ਼ੇਸ਼ਣ, ਨਾਮ ਦੀਆਂ ਕਿਸਮਾਂ। ਤੇ ਇਹ ਮਾਡਲ ਬਚਨ ਬਦਲੋ, ਇੱਕ ਵਚਨ, ਬਹੁਵਚਨ। ਤੇ ਇਹ ਮਾਡਲ ਅਨੁਨਾਸਿਕ ਵਿਅੰਜਨ ਨੂੰ ਦਰਸਾ ਰਿਹਾ ਹੈ, ਜਿਵੇਂ ਅੰਗਾ, ਨਈਆਂ, ਨਾਣਾ, ਨੰਨਾ, ਮੰਮਾ। ਤੇ ਇਹ ਮਾਡਲ ਪੰਜਾਬੀ ਦੀਆਂ 10 ਮਾਤਰਾਵਾਂ ਨੂੰ ਦਰਸਾ ਰਿਹਾ ਹੈ, ਜਿਵੇਂ ਮੁਕਤਾ, ਅੱਧਕ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ, ਘਨੋੜਾ। ਤੇ ਇਹ ਮਾਡਲ ਸਵਰ ਨੂੰ ਦਰਸਾ ਰਿਹਾ ਹੈ, ਊੜਾ, ਆੜਾ, ਈੜੀ। ਤੇ ਇਹ ਵਿਸ਼ੇਸ਼ਣ ਨੂੰ ਦਰਸਾ ਰਿਹਾ ਹੈ। ਤੇ ਇਹ ਮਾਡਲ ਨਾਮ ਨੂੰ ਦਰਸਾ ਰਿਹਾ, ਨਾਮ ਨੂੰ। ਨਾਮ ਦੀਆਂ ਪੰਜ ਕਿਸਮਾਂ ਹੁੰਦੀਆਂ ਨੇ: ਆਮ ਨਾਮ, ਖਾਸ ਨਾਮ, ਇਕੱਠਵਾਚਕ ਨਾਮ, ਵਸਤੂਵਾਚਕ ਨਾਮ, ਭਾਵਵਾਚਕ ਨਾਮ। ਇਹ ਮਾਡਲ ਰੁੱਤਾਂ ਨੂੰ ਦਰਸਾ ਰਿਹਾ ਹੈ। ਤੇ ਇਹ ਮਾਡਲ ਖੇਡਾਂ ਨੂੰ, ਪੰਜਾਬ ਦੀਆਂ ਲੋਕ ਖੇਡਾਂ, ਜਿਵੇਂ ਗੁੱਲੀ ਡੰਡਾ, ਜੋ ਕਿ ਅੱਜ ਕੱਲ੍ਹ ਅਲੋਪ ਹੋ ਰਿਹਾ ਹੈ ਤੇ ਬੱਚੇ ਅੱਜ ਕੱਲ੍ਹ ਜ਼ਿਆਦਾ ਕ੍ਰਿਕਟ ਵਗੈਰਾ ਖੇਡਦੇ ਨੇ। ਤੇ ਆਹ ਮਾਡਲ ਹੈ ਪੁਰਾਤਨ ਬਾਲ ਖੇਡਾਂ, ਜਿਵੇਂ ਰੱਸੀ ਟੱਪਣਾ, ਬੰਟੇ, ਗੁੱਲੀ ਡੰਡਾ, ਟਾਇਰ ਚਲਾਉਣਾ, ਗੋਲੀਆਂ, ਪੀਚੋ। ਇਹ ਮਾਡਲ ਹੈਗੇ ਨੇ ਪੱਠੇ ਕੁਤਰਨ ਵਾਲੀਆਂ ਮਸ਼ੀਨਾਂ। ਇਹ ਹੈਗੇ ਨੇ ਤੂੜੀ ਵਾਲੇ ਦੋ ਕੁੱਪ ਬਣਾਏ ਹੋਏ ਨੇ। ਤੇ ਇੱਧਰ ਚਰਖੇ, ਮਧਾਣੀ, ਸੁਰਮਾ ਕੁੱਟਣੀ ਤੇ ਚੱਕੀ।
ਉਹਦੇ ਵਿਚਕਾਰ ਪਏ ਨੇ।